ਵੇਖੋ ਜੀ, ਦੇਸ਼ ਵਿਰੋਧੀ ਤੇ ਇਹਨਾਂ ਨੇ ਉਹਨਾਂ ਸਾਰਿਆਂ ਨੂੰ ਹੀ ਬਣਾ ਦਿੱਤਾ ਜਿਨ੍ਹਾਂ ਨੇ ਨਸ਼ੇ ਬੰਦ ਕਰਵਾਏ ਆ ਤੇ ਆਪਣਾ ਅੰਮ੍ਰਿਤ ਛਕਾਉਣ ਦੀਆਂ ਗੱਲਾਂ ਕੀਤੀਆਂ। ਸਾਰੇ ਹੁਣ ਇਸ ਵੇਲੇ ਦੇਸ਼ ਵਿਰੋਧੀ ਆ, ਕਿਉਂਕਿ ਜਿਹੜਾ ਦੇਸ਼ ਨੂੰ ਜੋੜਨ ਦੀ ਗੱਲ ਕਰਦੇ ਆ, ਉਹਨਾਂ ਨੂੰ ਇਹ ਤੋੜਨਾ ਸਮਝਦੇ ਆ। ਵੇਖੋ ਜੀ, ਅੰਮ੍ਰਿਤਪਾਲ ਦੇ ਨਾਲ ਤੁਹਾਨੂੰ ਮੈਂ ਵੀ ਦੱਸਿਆ ਕਿ ਨਸ਼ੇ ਬੰਦ ਕਰਾਉਣ ਕਰਕੇ ਉਹ ਅੰਮ੍ਰਿਤਪਾਲ ਕੋਲ ਪੁੱਜਾ ਆ, ਜਦੋਂ ਕਿ ਵਾਰਸ ਪੰਜਾਬ ਦਾ ਪਹਿਲਾਂ ਉਹ ਮੈਂਬਰ ਨਹੀਂ ਸੀ। ਬਾਅਦ ਵਿੱਚ ਉਹਨਾਂ ਨਾਲ ਜਾ ਕੇ, ਇਸੇ ਕਰਕੇ ਕਿ ਉਹ ਨਸ਼ਾ ਬੰਦ ਕਰਾਉਂਦੇ ਆ, ਚੰਗੇ ਕੰਮ ਕਰਨ ਵਾਲੇ ਬੰਦੇ ਦਾ ਅਸੀਂ ਸਾਥ ਨਹੀਂ ਦੇਵਾਂਗੇ ਤੇ ਕੌਣ ਦੇਊਗਾ? ਉਹ ਕ੍ਰਿਮੀਨਲ ਹੈ ਹੀ ਨਹੀਂ।
ਜਦੋਂ ਗ੍ਰਿਫਤਾਰ ਕੀਤਾ ਗਿਆ ਸੀ, ਹਥਿਆਰ ਸੀ ਉਹਨਾਂ ਕੋਲੇ ਜਾਂ ਮੋਬਾਈਲ ਸੀ, ਉਦੋਂ ਲੈ ਲਏ ਸੀ?
ਬਿਲਕੁਲ ਨਹੀਂ, ਸਵਾਏ ਗਾਤਰਿਆਂ ਤੋਂ ਉਹਨਾਂ ਕੋਲ ਕੁਝ ਨਹੀਂ ਸੀ। ਤੁਸੀਂ ਵੀਡੀਓ ਤੱਕ ਵੇਖਦੇ ਰਹੇ ਜੇ, ਕੁਝ ਨਹੀਂ ਸੀ ਹੈਗਾ ਉਹਨਾਂ ਕੋਲ।
ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਨੂੰ ਆੜ ਜਿਹੜਾ ਬਣਾਇਆ ਗਿਆ, ਉਹ ਇਹ ਸਹੀ ਹੈ?
ਉਸ ਦਿਨ ਪੱਪਲ ਇੱਥੇ ਆਇਆ ਹੀ ਨਹੀਂ ਸੀ। ਵੇਖੋ ਜੀ, ਦੇਸ਼ ਵਿਰੋਧੀ ਤੇ ਇਹਨਾਂ ਨੇ ਉਹਨਾਂ ਸਾਰਿਆਂ ਨੂੰ ਹੀ ਬਣਾ ਦਿੱਤਾ ਜਿਨ੍ਹਾਂ ਨੇ ਨਸ਼ੇ ਬੰਦ ਕਰਵਾਏ ਆ ਤੇ ਆਪਣਾ ਅੰਮ੍ਰਿਤ ਛਕਾਉਣ ਦੀਆਂ ਗੱਲਾਂ ਕੀਤੀਆਂ। ਸਾਰੇ ਹੁਣ ਇਸ ਵੇਲੇ ਦੇਸ਼ ਵਿਰੋਧੀ ਆ, ਕਿਉਂਕਿ ਜਿਹੜਾ ਦੇਸ਼ ਨੂੰ ਜੋੜਨ ਦੀ ਗੱਲ ਕਰਦੇ ਆ, ਉਹਨਾਂ ਨੂੰ ਇਹ ਤੋੜਨਾ ਸਮਝਦੇ ਆ। ਉਹ ਇਸ ਕਰਕੇ ਕਿ ਚਲੋ ਨਸ਼ੇ ਨਾ ਹੋਣ, ਗੁਰੂ ਵਾਲੇ ਲੋਕ ਬਣਨ ਤੇ ਵੱਧ ਤੋਂ ਵੱਧ ਆਪਣੀ ਸਿੱਖੀ ਦਾ ਪ੍ਰਚਾਰ ਹੋਏ। ਹਰ ਸਿੱਖ ਚਾਹੁੰਦਾ ਆਪਣੀ ਸਿੱਖੀ ਦਾ ਪ੍ਰਚਾਰ ਹੋਏ।
ਤੇ ਜਿਹੜੀ ਸਾਰੀ ਕਾਰਵਾਈ ਹੈ, 39 ਨੰਬਰ FIR ਜਿਹੜੀ ਅਜਨਾਲਾ ਥਾਣੇ ਦੇ ਵਿੱਚ ਜੋ ਕੁਝ ਹੋਇਆ, ਉਹਨੂੰ ਲੈ ਕੇ ਕੀਤੀ ਜਾ ਰਹੀ। ਕੀ ਉਸ ਵੇਲੇ ਪਪਲਪ੍ਰੀਤ ਇੱਥੇ ਥਾਣੇ 'ਚ ਮੌਜੂਦ ਸੀ?
ਨਹੀਂ ਜੀ, ਉਸ ਦਿਨ ਬਿਲਕੁਲ ਮੌਜੂਦ ਨਹੀਂ ਸੀ। ਉਹ ਸ਼ਾਮ ਦੇ ਟਾਈਮ ਆਇਆ, ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਇਆ ਜਿਸ ਵੇਲੇ ਉਹ ਆਇਆ। ਉਹ ਵੀ ਉਹਨੂੰ ਫੋਨ ਤੇ ਬੁਲਾਇਆ ਗਿਆ ਕਿਸੇ ਵਿੱਚੋਂ ਉਹਨਾਂ ਨੇ। ਉਹ ਫਿਰ ਜਾ ਰਿਹਾ ਸੀ ਧਾਰੀਵਾਲ ਵੱਲ, ਗੁਰਦਾਸਪੁਰ ਵੱਲ। ਉੱਥੋਂ ਉਹਨੇ ਕਹਿੰਦਾ ਕਿ ਮੈਂ ਮੰਮੀ 1600 ਦੀ ਗੱਡੀ ਕਰਕੇ ਫਿਰ ਐਟ ਏ ਟਾਈਮ ਮੈਨੂੰ ਪਹੁੰਚਣਾ ਪਿਆ, ਕਿ ਕਹਿਣਗੇ ਸ਼ਾਇਦ ਇਹ ਦੌੜ ਗਿਆ ਵਿੱਚੋਂ ਸਾਡੇ, ਜਦੋਂ ਕੋਈ ਆਪਣੇ ਜ਼ਰੂਰੀ ਕੰਮ ਜਾ ਰਿਹਾ ਸੀ। ਹਾਂਜੀ।
ਇੱਕ ਬਹੁਤ ਹੈਰਾਨੀ ਦੀ ਗੱਲ ਹੈ, ਪੜ੍ਹਿਆ ਲਿਖਿਆ ਪਰਿਵਾਰ ਆ, ਤੁਸੀਂ ਵੀ ਬੜੇ ਐਜੂਕੇਟਿਡ ਹੋ, ਤੁਹਾਡਾ ਬੇਟਾ ਵੀ, ਪਰ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਉਹ ਦੇਸ਼ ਵਿਰੋਧੀ ਗਤੀਵਿਧੀਆਂ 'ਚ ਉਹਦੀ ਭੂਮਿਕਾ ਰਹੀ ਹੈ ਔਰ ਅੰਮ੍ਰਿਤਪਾਲ ਸਿੰਘ ਦੇ ਨਾਲ ਸਭ ਤੋਂ ਲਾਸਟ ਤੇ ਉਹਦੀ ਗ੍ਰਿਫਤਾਰੀ ਵੀ ਹੁੰਦੀ ਹੈ, ਤੁਹਾਨੂੰ ਕੀ ਲੱਗਦਾ ਤੁਹਾਡੇ ਬੇਟੇ ਦੀ ਕੀ ਭੂਮਿਕਾ ਰਹੀ, ਕਿਉਂਕਿ ਤੁਸੀਂ ਉਹਨੂੰ ਇੱਕ ਵਧੀਆ ਸਿੱਖਿਆ ਵੀ ਦਿੱਤੀ?
ਵੇਖੋ ਜੀ, ਅੰਮ੍ਰਿਤਪਾਲ ਦੇ ਨਾਲ ਤੁਹਾਨੂੰ ਮੈਂ ਵੀ ਦੱਸਿਆ ਕਿ ਨਸ਼ੇ ਬੰਦ ਕਰਾਉਣ ਕਰਕੇ ਉਹ ਅੰਮ੍ਰਿਤਪਾਲ ਕੋਲ ਪੁੱਜਾ ਆ, ਜਦੋਂ ਕਿ ਵਾਰਸ ਪੰਜਾਬ ਦਾ ਪਹਿਲਾਂ ਉਹ ਮੈਂਬਰ ਨਹੀਂ ਸੀ। ਬਾਅਦ ਵਿੱਚ ਉਹਨਾਂ ਨਾਲ ਜਾ ਕੇ, ਇਸੇ ਕਰਕੇ ਕਿ ਉਹ ਨਸ਼ਾ ਬੰਦ ਕਰਾਉਂਦੇ ਆ, ਚੰਗੇ ਕੰਮ ਕਰਨ ਵਾਲੇ ਬੰਦੇ ਦਾ ਅਸੀਂ ਸਾਥ ਨਹੀਂ ਦੇਵਾਂਗੇ ਤੇ ਕੌਣ ਦੇਊਗਾ? ਰਹੀ ਗੱਲ ਇਸ ਦਿਨ, ਜਿਸ ਦਿਨ ਇਹਨਾਂ ਨੇ ਆਪਣਾ ਐਕਸ਼ਨ ਲਿਆ ਆ, ਉਹਨਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਸੀ ਕਿ ਇਹ ਸਾਡੇ ਤੇ ਇੰਨਾ ਵੱਡਾ ਐਕਸ਼ਨ ਲੈ ਰਹੇ, ਸਾਡੀ ਇਹ ਵਹੀਰ ਬੰਦ ਕਰਾ ਰਹੇ ਆ, ਜਿਹਦਾ ਕਰਕੇ ਅੱਗੇ ਨਿਕਲਦੇ ਨਿਕਲਦੇ ਜਦੋਂ ਇਹਨਾਂ ਨੂੰ ਲੱਗਾ ਕਿ ਨੈਟ ਬੰਦ ਆ, ਇਹਨਾਂ ਨੇ ਸੋਚਿਆ ਵੀ ਇਹ ਕੁਝ ਵੀ ਸਾਡੇ ਨਾਲ ਕਰ ਸਕਦੇ ਆ, ਜਿਹਦਾ ਕਰਕੇ ਉਹ ਅੱਗੇ ਅੱਗੇ ਜਿੱਥੇ ਠਾਰ ਉਹਨਾਂ ਨੂੰ ਮਿਲਦੀ ਗਈ, ਅੱਗੋਂ ਅੱਗੋਂ ਨਿਕਲਦੇ ਗਏ।
ਤੇ ਪਹਿਲਾਂ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਕੋਈ ਨਾਮ ਆਉਂਦਾ ਰਿਹਾ ਪਪਲਪ੍ਰੀਤ ਦਾ?
ਬਿਲਕੁਲ ਨਹੀਂ ਜੀ, ਕ੍ਰਿਮੀਨਲ ਕੁਛ ਹੈ ਨਹੀਂ, ਉਹ ਕ੍ਰਿਮੀਨਲ ਹੈ ਹੀ ਨਹੀਂ, ਬਿਲਕੁਲ ਵੀ ਨਹੀਂ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਕਿ ਚਲੋ 2 ਸਾਲ ਤੇ ਪਹਿਲਾਂ ਬੱਚਿਆਂ ਨੂੰ ਬੜਾ ਟਾਈਮ ਲਾਤਾ, ਇੰਨਾ ਕੰਮ ਨਹੀਂ ਸੀ ਕੀਤਾ ਜਿੰਨਾ ਇਹਨਾਂ ਨੇ ਇਹਨਾਂ ਦੇ ਅੰਦਰ ਰੱਖ ਲਿਆ। ਹੁਣ ਛੇਤੀ ਤੋਂ ਛੇਤੀ ਇਹਨੂੰ ਰਿਹਾ ਕੀਤਾ ਜਾਵੇ, ਇਹਨਾਂ ਨੂੰ ਮਤਲਬ ਜ਼ਮਾਨਤਾਂ ਤੇ ਰਿਹਾ ਕੀਤਾ ਜਾਵੇ ਤੇ ਜੇਲ੍ਹਾਂ ਵੀ ਨੇੜੇ ਦੀਆਂ 'ਚ ਰੱਖਿਆ ਜਾਵੇ, ਕਮ ਸੇ ਕਮ ਮਿਲਣਾ ਸਾਡੇ ਲਈ ਸੌਖਾ ਹੋ ਜਾਵੇ।
ਤੇ ਜਿਸ ਤਰ੍ਹਾਂ ਹੁਣ ਪੰਜਾਬ ਲਿਆਂਦਾ ਜਾ ਰਿਹਾ ਸੀ, ਕਹਿ ਸਕਦੇ ਕਿ ਪਰਿਵਾਰਾਂ ਦੇ ਲਈ ਘੱਟੋ ਘੱਟ ਇੱਕ ਰਾਹਤ ਜ਼ਰੂਰ ਹੈ ਕਿ ਉਹ ਕਿਤੇ ਸਮੇਂ ਸਮੇਂ ਤੇ ਮਿਲ ਸਕਦੇ ਨੇ।
ਬਿਲਕੁਲ ਬਿਲਕੁਲ ਜੀ, 2 ਸਾਲ ਬਾਅਦ ਉੱਥੇ ਜਾਣਾ ਬਹੁਤ ਔਖਾ ਸੀ, ਜਿਹੜਾ ਅਸੀਂ ਹੁਣ ਸੌਖਾ ਮਿਲ ਸਕਦੇ ਹਾਂ।
ਅੱਛਾ, ਤੁਹਾਡੀ ਕੋਈ ਗੱਲਬਾਤ ਹੋਈ ਹੈ ਜੀ ਕੋਈ ਅੱਜ ਕੱਲ ਰਾਤ ਦੇ?
ਨਹੀਂ ਜੀ ਨਹੀਂ, ਉੱਥੋਂ ਮੇਰੀ ਫੋਨ ਤੇ ਹੀ ਹੈ ਜਿਹੜਾ ਆਉਂਦਾ ਸੀ, ਫੋਨ ਤੇ ਗੱਲ ਹੁੰਦੀ ਸੀ ਮੰਗਲਵਾਰ ਤੇ ਸ਼ਨੀਵਾਰ, ਉਸ ਤੋਂ ਬਾਅਦ ਕੋਈ ਫੋਨ ਤੇ ਗੱਲ ਨਹੀਂ ਹੋਈ
ਅੱਛਾ ਮਾਤਾ ਜੀ, ਇੱਕ ਸਵਾਲ ਹੈ, ਜਿਹੜੇ ਪਹਿਲਾਂ ਸਾਥੀ ਜਿਹੜੇ ਅੰਮ੍ਰਿਤਪਾਲ ਦੇ ਇਥੋਂ NSA ਮਿਆਦ ਖਤਮ ਹੋਣ ਤੇ ਲਿਆਂਦੇ ਗਏ ਆ, ਪੁਲਿਸ ਨੇ ਅਦਾਲਤ ਅੰਦਰ ਕਿਹਾ ਕਿ ਇਹਨਾਂ ਕੋਲ ਹਥਿਆਰ ਬਰਾਮਦ ਕਰਨੇ, ਮੋਬਾਈਲ ਬਰਾਮਦ ਕਰਨੇ ਆ।
ਜੀ।
ਇਹੀ ਦਲੀਲ ਅੱਜ ਜਿਹੜੀ ਆ ਪਪਲਪ੍ਰੀਤ ਦੇ ਲਈ ਵੀ ਦਿੱਤੀ ਜਾਣੀ ਹੈ। ਕਿਵੇਂ ਦੇਖਦੇ ਹੋ ਕਿ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ, ਹਥਿਆਰ ਸੀ ਉਹਨਾਂ ਕੋਲੇ ਜਾਂ ਮੋਬਾਈਲ ਸੀ, ਉਦੋਂ ਲੈ ਲਏ ਸੀ ਪੁਲਿਸ?
ਬਿਲਕੁਲ ਨਹੀਂ, ਸਵਾਏ ਗਾਤਰਿਆਂ ਤੋਂ ਉਹਨਾਂ ਕੋਲ ਕੁਝ ਨਹੀਂ ਸੀ। ਤੁਸੀਂ ਵੀਡੀਓ ਤੱਕ ਵੇਖਦੇ ਰਹੇ ਜੇ, ਕੁਝ ਨਹੀਂ ਸੀ ਹੈਗਾ ਉਹਨਾਂ ਕੋਲ, ਨਾ ਕੁਝ ਹੈਗਾ
ਪਰ ਸਭ ਤੋਂ ਨੇੜੇ ਆ ਰਹੇ ਨਾ ਅੰਮ੍ਰਿਤਪਾਲ ਨਾਲ ਦੇ, ਸਭ ਤੋਂ ਨੇੜੇ ਤੇ ਇਹੋ ਹੀ ਰਹੇ ਅਖੀਰ ਤੱਕ।
ਨੇੜੇ। ਫਿਰ ਜਦੋਂ ਦੋਵੇਂ ਜਾਣੇ ਇੱਕ ਸਾਈਡ ਤੇ ਚਲੇ ਗਏ ਗੱਡੀ ਦੇ ਵਿੱਚ, ਤੇ ਫਿਰ ਆਪਣੇ ਆਪ ਨੇੜੇ ਹੋ ਗਏ ਨਾ।
ਮਾਤਾ ਜੀ, ਭੁੱਖ ਹੜਤਾਲ ਵੀ ਰੱਖੀ ਹੈ ਬਾਜੇਕੇ ਹੋਰਾਂ ਦੀ, ਇੱਕ ਆਡੀਓ ਵਾਇਰਲ ਹੋ ਰਹੀ ਹੈ, ਬਠਿੰਡਾ ਜੇਲ੍ਹ ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੈ।
ਹਾਂਜੀ,
ਕਿਵੇਂ ਦੇਖ ਰਹੇ ਹੋ ਇਸ ਨੂੰ ਕਿ ਉਹਨਾਂ ਨੂੰ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਸਹੂਲਤਾਂ ਨੇ, ਇੱਥੋਂ ਤੱਕ ਕਿ ਗੁਰੂ ਘਰ ਮੱਥਾ ਟੇਕਣ ਵੀ ਨਹੀਂ ਜਾਣ ਦਿੱਤਾ ਜਾ
ਨਹੀਂ ਜਾ
ਪਰ ਚਲੋ ਉਹ ਜੋ ਬਣਦੀਆਂ ਸਾਰੀਆਂ ਕਾਰਵਾਈਆਂ ਉਹ ਸਰਕਾਰ ਨੂੰ ਚਲੋ ਕਰਨੀਆਂ ਚਾਹੀਦੀਆਂ, ਜੋ ਉਹਨਾਂ ਨੂੰ ਮਿਲਣਾ ਚਾਹੀਦਾ ਉਹ ਮਿਲਣਾ ਚਾਹੀਦਾ।
ਜੀ?
ਤਾਂ ਬਿਲਕੁਲ ਇਹ ਨੇ।
ਅੱਛਾ, ਹੁਣ ਜਿਵੇਂ NSA ਦੀ ਮਿਆਦ ਖਤਮ ਹੋ ਗਈ ਹੈ, ਪਪਲਪ੍ਰੀਤ ਨੂੰ ਅੱਜ ਲਿਆਂਦਾ ਜਾ ਰਿਹਾ, ਉਮੀਦ ਹੈਗੀ ਹੈ ਸਰਕਾਰਾਂ ਦੇ ਕੋਲੋਂ, ਅਦਾਲਤਾਂ ਦੇ ਕੋਲੋਂ ਕਿ ਇਨਸਾਫ ਜਿਹੜਾ ਮਿਲੂਗਾ?
ਮਿਲੂਗਾ, ਜ਼ਰੂਰ ਮਿਲੂਗਾ। ਅਦਾਲਤਾਂ ਤੇ ਵਿਸ਼ਵਾਸ ਆ ਸਾਨੂੰ, ਗੁਰੂ ਤੇ ਵਿਸ਼ਵਾਸ ਆ। ਜੇ ਸਾਡੇ ਗੁਰੂ ਨੇ ਇੱਥੋਂ ਤੱਕ ਅੱਜ ਲਿਆਂਦਾ ਨਾ, ਤੇ ਸਾਨੂੰ ਉਹ ਜ਼ਰੂਰ ਅਦਾਲਤਾਂ ਵੀ ਦੇਣਗੀਆਂ ਸਾਨੂੰ।
ਪਰ ਜਿੱਦਾਂ ਦੇ ਆਰੋਪ ਲੱਗੇ ਨੇ, ਬਹੁਤ ਵੱਡੇ ਆਰੋਪ ਨੇ, ਯੂਆਪਾ ਤੱਕ ਦਾ ਐਕਟ ਲੱਗਾ, NSA ਲੱਗ ਗਈ ਹੈ। ਉਹ ਕਹਿੰਦੇ ਅਸੀਂ ਪ੍ਰੂਫ ਵੀ ਕਰਾਂਗੇ ਕਿ ਉਹਨਾਂ ਨੇ ਇਹ ਕੰਮ ਕੀਤਾ।
ਚਲੋ ਕਰਨਗੇ, ਜੇ ਕੁਝ ਹੋਊਗਾ ਤੇ ਕਰਨਗੇ। ਜਿੱਦਾਂ ਕਹਿੰਦੇ ਕਿ ਵੈਪਨਸ ਨਾ, ਵੈਪਨਸ ਉਹਨਾਂ ਕਦੀ ਸਾਡੇ ਵੱਡੇ ਵਡੇਰਿਆਂ ਤਾਂ ਕਦੀ ਵੈਪਨਸ ਨਹੀਂ ਕਿਸੇ ਕੋਲ ਹੈਗੇ, ਤੇ ਬਾਕੀ ਪ੍ਰੂਫ ਕਰਨਗੇ।
ਪਰ ਉਹ ਕਹਿੰਦੇ ਕਿ ਅਗਰ ਬੇਗੁਨਾਹ ਸੀ ਤੇ ਭੱਜਦੇ ਕਿਉਂ ਰਹੇ ਪੁਲਿਸ ਕੋਲੋਂ?
ਪਰ ਗੱਲ ਬੇਗੁਨਾਹ ਦੀ ਇਹ ਹੈ ਕਿ ਕੁਛ ਮੁੜ ਕੇ ਜਿੱਦਾਂ ਨੈਟ ਬੰਦ ਸੀ, ਜੇ ਬੱਚਿਆਂ ਦਾ ਕੁਝ ਨੁਕਸਾਨ ਕਰਦੇ ਤੇ ਕੀ ਬਣਨਾ ਸੀ?
ਹਾਂਜੀ।
ਕੀ ਬਣ ਕੀ ਰਿਹਾ ਅੱਗੇ, ਕੀ ਬਣ ਰਿਹਾ? ਥਾਂ ਥਾਂ ਤੇ ਕਤਲ ਹੁੰਦੇ, ਕੁਝ ਬਣਦਾ ਹੈ? ਬਾਅਦ ਚ ਕਹਿ ਦੇਣਾ ਇਹਨਾਂ ਗੋਲੀ ਅੱਗੋਂ ਚਲਾਤੀ, ਅਸੀਂ ਇਹਨਾਂ ਨੂੰ ਤਾਂ ਮਾਰਤਾ, ਜੇ ਕੁਝ ਕਰ ਦਿੰਦੇ।
ਅੱਛਾ, ਉਹਨਾਂ ਵੱਲੋਂ ਮੁਹਿੰਮ ਕੀ ਚਲਾਈ ਜਾਂਦੀ ਸੀ ਪਪਲਪ੍ਰੀਤ ਨਾਲ ਵੱਲੋਂ?
ਮੁਹਿੰਮ ਕੀ ਸੀ? ਨਸ਼ਾ ਬੰਦ ਕਰਾਉਣਾ ਤੇ ਆਪਣਾ ਅੰਮ੍ਰਿਤ ਛਕਾਉਣਾ ਸੰਗਤ ਨੂੰ, ਆਪਣਾ ਪ੍ਰਚਾਰ ਕਰਨਾ ਵੀ ਵੱਧ ਤੋਂ ਵੱਧ ਸਿੱਖੀ ਵਾਲੇ ਬਣੋ। ਹਰ ਸਿੱਖ ਦਾ ਫਰਜ਼ ਹੈ ਵੀ ਆਪਣੀ ਸਿੱਖੀ ਨੂੰ ਕਾਇਮ ਰੱਖੀਏ। ਹਾਂਜੀ,
ਤਾਂ ਬਿਲਕੁਲ। ਅੱਜ ਫਿਰ ਕੀ ਗੱਲਬਾਤ ਤੋਂ ਤੁਹਾਡੀ ਜੋ ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ
ਨਹੀਂ ਜੀ, ਬਿਲਕੁਲ ਨਹੀਂ, ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲ ਨਹੀਂ ਹੋਈ ਸਰ,
ਤੇ ਕਿਸ ਲਈ ਪੇਸ਼ ਕਰਨਾ, ਕੋਈ ਗੱਲਬਾਤ ਕੋਈ ਦੱਸਿਆ ਹੋਵੇ ਤੁਹਾਨੂੰ?
ਕੁਛ ਨਹੀਂ ਦੱਸਿਆ ਜੀ। ਨਹੀਂ ਜੀ, ਬਸ ਇੰਨਾ ਪਤਾ ਸੀ ਕਿ ਅੱਜ ਉਹਨਾਂ ਨੇ ਪੇਸ਼ ਕਰਨਾ ਆ, ਟਾਈਮ ਵੀ ਨਹੀਂ ਪਤਾ, ਇਸ ਕਰਕੇ ਅਸੀਂ ਟਾਈਮ ਨਾਲ ਆ ਗਏ।
ਤੇ ਰਿਮਾਂਡ ਵੀ ਲੈਣਗੇ ਅੱਜ?
ਹਾਂਜੀ, ਰਿਮਾਂਡ ਤਾਂ ਲੈਣਾ ਹੀ ਆ, ਉਹ ਤੇ ਉਹਨਾਂ ਦਾ ਕਾਨੂੰਨ ਹੀ ਆ ਨਾ।
ਅੱਛਾ, ਇੱਕ ਗੱਲ ਹੋਰ ਹੈ ਮਾਤਾ ਜੀ, ਸੁਣਨ ਚ ਆਇਆ ਕਿ ਪਪਲਪ੍ਰੀਤ ਜਿਹੜੇ ਸੀਗੇ ਹਮੇਸ਼ਾ ਜਿਹੜੇ ਅੰਮ੍ਰਿਤਪਾਲ ਨੂੰ ਸਲਾਹ ਦਿੰਦੇ ਸੀ, ਉਹਨਾਂ ਦੀ ਸਲਾਹ ਦੇ ਨਾਲ ਹੀ
ਹਾਂਜੀ,
ਸਭ ਤੋਂ ਵੱਡੇ ਸੋਸ਼ਲ ਮੀਡੀਆ ਵੀ ਚਲਾਉਂਦੇ ਸੀ,
ਸਾਰਾ ਕੁਝ ਅੰਮ੍ਰਿਤਪਾਲ ਕਰਦੇ ਸੀ, ਸੋਸ਼ਲ ਮੀਡੀਆ ਵੀ ਅੰਮ੍ਰਿਤਪਾਲ ਦਾ ਜਿਹੜਾ ਇਹੀ ਹੈਂਡਲ ਕਰਿਆ ਕਰਦੇ ਸੀ।
ਇਹੀ ਕਰਦੇ ਸੀ।
ਇੱਕ ਗੱਲ ਹੈ ਕਿ ਅੰਮ੍ਰਿਤਪਾਲ ਆਪ ਹੀ ਬਹੁਤ ਐਕਟਿਵ ਆ, ਤੁਹਾਨੂੰ ਪਤਾ ਹੀ ਕਿਸੇ ਚੈਨਲ ਵਾਲਾ ਉਹਦੇ ਅਗਾੜੀ ਕੋਈ ਅੜਿਆ ਨਹੀਂ, ਉਦੋਂ ਕਿਹੜਾ ਪੱਪਲ ਨਾਲ ਬੈਠਾ ਹੁੰਦਾ, ਕਿਉਂਕਿ ਉਹਨਾਂ ਦਾ ਆਪਣਾ ਹੀ ਦਿਮਾਗ, ਕੁਦਰਤ ਵੱਲੋਂ ਦਿਮਾਗ ਬਹੁਤ ਆ। ਪੱਪਲ ਨੂੰ ਜ਼ਿਆਦਾ ਸਲਾਹ ਦੇਣ ਦੀ ਲੋੜ ਵੀ ਨਹੀਂ ਪੈਂਦੀ, ਉਹਨਾਂ ਦਾ ਆਪਣਾ ਦਿਮਾਗ ਬਹੁਤ ਸੋਹਣਾ।
ਪਰ ਪੱਪਲ ਨਾਲ ਰਹੇ ਨਾ, ਨਾਲ ਬਿਲਕੁਲ ਰਿਹਾ ਨਾ।
ਹਾਂ, ਨਾਲ ਤੇ ਫਿਰ ਰਹਿੰਦੇ ਹੀ ਆ, ਜਦੋਂ ਗਏ ਇਕੱਠੇ ਆ ਫਿਰ ਨਾਲ ਹਰ ਵੇਲੇ ਨਾਲ ਨੂੰ ਤੇ ਬੜੇ ਜਾਣੇ ਨਾਲ ਰਹਿੰਦੇ ਸੀ ਉਹਨਾਂ ਦੇ। ਤੁਸੀਂ ਵੇਂਹਦੇ ਰਹੇ ਕਿੰਨੇ ਕਿੰਨੇ ਵਹੀਰਾਂ 'ਚ ਲੋਕ ਰਹੇ ਆ। ਪਪਲਪ੍ਰੀਤ ਐਂਡ ਤੇ ਜ਼ਰੂਰ ਰਿਹਾ ਵੀ ਜਦੋਂ ਉਹਨਾਂ ਨੂੰ ਲੱਗਾ ਵੀ ਸਾਡਾ ਨੁਕਸਾਨ ਕਰ ਦੇਣਾ ਪੁਲਿਸ ਨੇ, ਫਿਰ ਉਹ ਨਿਕਲਦੇ ਨਿਕਲਦੇ ਚਲੇ ਗਏ ਜੀ।
ਪਰ ਜਿਸ ਤਰ੍ਹਾਂ ਥਾਣੇ ਤੇ ਹਮਲਾ ਕੀਤਾ ਗਿਆ, ਪੁਲਿਸ ਮੁਲਾਜ਼ਮ ਜ਼ਖਮੀ ਹੋਏ,
ਹਾਂਜੀ,
ਬਿਲਕੁਲ ਜ਼ਖਮੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇੰਜਰਡ ਹੋਏ, ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਨੂੰ ਆੜ ਜਿਹੜਾ ਬਣਾਇਆ ਗਿਆ, ਉਹ ਇਹ ਸਹੀ ਹੈ?
ਉਹ ਕਹਿੰਦੇ ਉਹ ਗਲਤ ਹੈ।
ਉਸ ਦਿਨ ਪੱਪਲ ਇੱਥੇ ਆਈ ਨਹੀਂ ਸੀ। ਪੱਪਲ ਸ਼ਾਮ ਦੇ ਟਾਈਮ ਪਹੁੰਚਦਾ ਉਹ ਚੀਜ਼ ਦਾ।
ਨਹੀਂ, ਮੇਰਾ ਸਵਾਲ ਇਹ ਨਹੀਂ ਪਪਲਪ੍ਰੀਤ ਸੀ ਜਾਂ ਨਹੀਂ, ਮੈਂ ਕਹਿੰਦਾ ਵੀ ਇਹ ਸਹੀ ਕੀਤਾ ਗਿਆ ਜਾਂ ਗਲਤ ਕੀਤਾ ਸੀਗਾ ਜੀ?
ਪਰ ਇਹੀ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਣਾ ਕੋਈ ਗਲਤ ਕੰਮ ਨਹੀਂਗਾ। ਬਾਕੀ ਜੇ ਗੁਰੂ ਸਾਹਿਬ ਨੂੰ ਲੈ ਕੇ ਗਏ ਸੀ ਨਾ, ਤੇ ਉੱਥੇ ਗਾੜੀ ਲਾਉਣ ਅੱਗੋਂ ਇਹ ਨਾਕੇ ਲਾਉਂਦੇ ਨਾ, ਗਾੜੀ ਜਿਹੜੇ ਬੈਰੀਅਰ ਨਾ ਲਾਉਂਦੇ, ਤੇ ਸ਼ਾਇਦ ਇੱਥੋਂ ਤੱਕ ਗੱਲ ਨਾ ਜਾਂਦੀ।
ਪਰ ਜਿਹੜਾ ਥਾਣੇ ਤੇ ਹਮਲਾ ਹੋਇਆ, ਪੁਲਿਸ ਮੁਲਾਜ਼ਮ ਜ਼ਖਮੀ ਹੋਏ,
ਹਮਲਾ ਤੇ ਹੁਣ ਜੋ ਮਰਜ਼ੀ ਬਣਾਈ ਜਾਓ, ਜਦੋਂ ਅਸੀਂ ਕਿਸੇ ਨੂੰ ਗਲਤ ਪੇਸ਼ ਕਰਨਾ ਨਾ, ਤੇ ਅਸੀਂ ਬੜਾ ਕੁਝ ਬਣਾ ਸਕਦੇ ਹਾਂ।
ਪਰ ਉਹਨਾਂ ਨੇ ਬਰਾਬਰ ਦਾ ਜ਼ਿੰਮੇਵਾਰ ਤੁਹਾਨੂੰ ਦੱਸਿਆ, ਤੁਹਾਡੇ
ਪਰ ਉਹਨਾਂ ਦਾ ਕਹਿਣਾ ਕਿ
ਹਾਂ,
ਮਤਲਬ ਪੱਪਲ ਨੂੰ ਬਰਾਬਰ ਦਾ ਜ਼ਿੰਮੇਵਾਰ ਮੰਨ ਰਹੇ ਨੇ ਅੰਮ੍ਰਿਤਪਾਲ ਦੇ ਬਰਾਬਰ ਦਾ।
ਬਰਾਬਰ ਦਾ ਜ਼ਿੰਮੇਵਾਰ ਦੱਸਿਆ ਕਿ ਅੰਮ੍ਰਿਤਪਾਲ ਦੇ ਨਾਲ ਹੀ ਜਿਹੜਾ।
ਚਲੋ ਕੋਈ ਨਹੀਂ, ਉਹ ਵਾਹਿਗੁਰੂ ਨੂੰ ਪਤਾ। ਤੇ ਨਾ ਕਸੂਰ ਅੰਮ੍ਰਿਤਪਾਲ ਦਾ ਵੀ ਨਹੀਂਗਾ ਤੇ ਅੰਮ੍ਰਿਤਪਾਲ ਦਾ ਤੇ ਪੱਪਲਪ੍ਰੀਤ ਦਾ ਵੀ ਨਹੀਂ ਤੇ ਅੰਮ੍ਰਿਤਪਾਲ ਦਾ ਵੀ ਨਹੀਂ।
ਕਿੰਨੀ ਵਾਰ ਮੁਲਾਕਾਤ ਕੀਤੀ ਹੈ ਅਸਾਮ ਦੇ ਵਿੱਚ, ਕਿੰਨੀ ਵਾਰ ਮੁਲਾਕਾਤ ਕਰਨ ਵਾਸਤੇ ਗਏ ਸੀ?
ਪਰ ਕਹਿੰਦਾ ਕਿ ਦੇਸ਼ ਵਿਰੋਧੀ ਐਕਟੀਵਿਟੀਆਂ ਦੇ ਵਿੱਚ ਉਹਨਾਂ ਦਾ ਹੱਥ ਸੀਗਾ ਜੀ।
ਮੁਲਾਕਾਤ ਹੀ 5-6 ਵਾਰੀ ਗਏ ਆ ਜੀ।
ਤੇ ਉਦੋਂ ਗੱਲ ਹੋਈ ਹੈ ਕਿ ਜਦੋਂ ਫੋਟੋਆਂ ਵਾਇਰਲ ਹੋਈਆਂ ਸੀ ਕਿ ਅੰਮ੍ਰਿਤਪਾਲ ਹੋਰਾਂ ਦਾ ਜਦੋਂ ਹੈਲ ਪੀ ਰਿਹਾ ਜਾਂ ਐਨਕਾਂ ਲਾ ਕੇ ਘੁੰਮ ਰਿਹਾ, ਉਹ ਪਤਾ ਲੱਗਿਆ?
ਨਹੀਂ, ਉਹ ਉਹਦੇ ਬਾਰੇ ਨਹੀਂ, ਉਹ ਕਹਿੰਦੇ ਵੀ ਉਹਦੇ ਬਾਰੇ ਨਹੀਂ ਕੁਝ ਪਤਾ ਸਾਨੂੰ।